Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਿਬੰਧ ਕਰਾਂਗੇ, ਵਿਸਾਖੀ ਦਾ ਮੇਲਾ ਲਾਈਨਾਂ ਵਿੱਚ, ਠੀਕ ਹੈ? Now let's start. Vaisakhi Punjab ਦਾ ਪ੍ਰਸਿੱਧ ਮੇਲਾ ਹੈ। ਹਰ ਸਾਲ ਇਹ ਮੇਲਾ ਪਹਿਲੀ ਵਿਸਾਖ ਨੂੰ ਲੱਗਦਾ ਹੈ। ਵੱਖ-ਵੱਖ ਪਿੰਡਾਂ ਵਿੱਚ ਵੱਖ-ਵੱਖ ਥਾਵਾਂ ਤੇ ਵਿਸਾਖੀ ਦੇ ਮੇਲੇ ਲੱਗਦੇ ਹਨ। ਕਿਸਾਨਾਂ ਲਈ ਵਿਸਾਖੀ ਦਾ ਦਿਨ ਖੁਸ਼ੀਆਂ ਲੈ ਕੇ ਆਉਂਦਾ ਹੈ। ਉਹਨਾਂ ਦੀ ਕਣਕ ਦੀ ਫਸਲ ਪੱਕੀ ਖੜ੍ਹੀ ਹੁੰਦੀ ਹੈ। ਵਿਸਾਖੀ ਦਾ ਮੇਲਾ ਕਿਉਂ ਮਨਾਇਆ ਜਾਂਦਾ? ਕਿਉਂਕਿ ਇਸ ਦਿਨ ਕਿਸਾਨਾਂ ਦੀ ਜਿਹੜੀ ਫਸਲ ਹੈ, ਉਹ ਪੱਕ ਜਾਂਦੀ ਹੈ, ਠੀਕ ਹੈ? ਕਿਸਾਨਾਂ ਦੇ ਦਿਲ ਪੱਕੀ ਤੇ ਝੂਮ ਰਹੀ ਫਸਲ ਨੂੰ ਵੇਖ ਕੇ ਕਿਸਾਨਾਂ ਦੇ ਦਿਲ ਝੂਮ ਉੱਠਦੇ ਹਨ। ਯਾਨੀ ਕਿ ਆਪਣੀ ਫਸਲ ਨੂੰ ਦੇਖ ਕੇ ਉਹ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਹਨ। ਲੋਕ ਸੋਹਣੇ ਤੇ ਰੰਗੀਲੇ ਕੱਪੜੇ ਪਾ ਕੇ ਮੇਲੇ ਵੱਲ ਨੂੰ ਤੁਰ ਪੈਂਦੇ ਹਨ। ਸਜੀਆਂ ਹੋਈਆਂ ਹਲਵਾਈਆਂ ਦੀਆਂ ਦੁਕਾਨਾਂ ਤੋਂ ਲੱਡੂ, ਜਲੇਬੀਆਂ, ਪਕੌੜੇ ਰੱਜ ਕੇ ਖਾਂਦੇ ਹਨ। ਇਕੱਠੇ ਭੰਗੜਾ ਪਾਉਂਦੇ ਹਨ ਤੇ ਮੇਲੇ ਤੇ ਮੌਜਾਂ ਕਰਦੇ ਹਨ। ਕਈ ਥਾਵਾਂ ਉੱਤੇ ਦੌੜਾਂ, ਕੁਸ਼ਤੀਆਂ ਅਤੇ ਹੋਰ ਖੇਡ ਮੁਕਾਬਲੇ ਹੁੰਦੇ ਹਨ। ਸਿੱਖਾਂ ਲਈ ਇਹ ਪਵਿੱਤਰ ਵਿਸਾਖੀ ਦਾ ਦਿਨ ਹੋਰ ਵੀ ਮਹਾਨਤਾ ਰੱਖਦਾ ਹੈ। ਕਿਉਂ ਰੱਖਦਾ ਹੈ? ਕਿਉਂਕਿ ਇਸ ਦਿਨ ਸਿੱਖਾਂ ਦੇ ਗੁਰੂ ਜਿਹੜੇ ਹੈ ਗੋਬਿੰਦ ਸਿੰਘ ਜੀ ਨੇ, ਉਹਨਾਂ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਠੀਕ ਹੈ? ਇਹ ਮੇਲਾ ਸਾਡੀ ਸੰਸਕ੍ਰਿਤੀ ਦੀ ਪਹਿਚਾਣ ਹੈ। ਇਹ ਮੇਲਾ ਸਾਨੂੰ ਮਿਹਨਤ, ਧਰਮ ਤੇ ਸਾਫ਼ ਦਿਲ ਹੋਣ ਦਾ ਪਾਠ ਪੜ੍ਹਾਉਂਦੀ ਹੈ। ਲੋਕ ਆਪਸ ਵਿੱਚ ਮਿਲ ਕੇ ਇਹ ਤਿਉਹਾਰ ਮਨਾਉਂਦੇ ਹਨ। ਇਹ ਸਾਡੇ ਸਮਾਜ ਵਿੱਚ ਏਕਤਾ ਅਤੇ ਭਾਈਚਾਰੇ ਨੂੰ ਵਧਾਉਂਦਾ ਹੈ। ਵਿਸਾਖੀ ਦਾ ਮੇਲਾ ਸਾਨੂੰ ਏਕਤਾ ਤੇ ਖੁਸ਼ਹਾਲੀ ਦਾ ਸੰਦੇਸ਼ ਦਿੰਦਾ ਹੈ। ਠੀਕ ਹੈ, ਅੱਜ ਅਸੀਂ ਲਾਈਨਾਂ ਵਿੱਚ ਕੀਤਾ, ਅਸੀਂ ਪਹਿਲੇ ਪੈਰੇ ਵਾਈਜ਼ ਵੀ ਕੀਤਾ ਹੋਇਆ ਵਿਸਾਖੀ ਦਾ ਮੇਲਾ। ਓਕੇ।